ਨਾਨਕ ਪ੍ਰਭ ਸ਼ਰਨਾਈ, ਮੁਖ ਨਿੰਦਕ ਕੈ ਛਾਈ। ਨਾਨਕ ਪ੍ਰਭ ਸ਼ਰਨਾਈ, ਮੁਖ ਨਿੰਦਕ ਕੈ ਛਾਈ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਤਾ ਦੇ ਯੋਗ ਹੋ, ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰ ਹੋ ਕੇ ਗੁਰੂ ਦਾ ਜਸ ਸਰਵਣ ਕੀਤਾ। ਸਤਿਗੁਰਾਂ ਦੀ ਬਾਣੀ ਦੇ ਪਾਠ, ਗੁਰੂ ਜੀ ਦੇ ਉਪਦੇਸ਼, ਜਿਸਨੂੰ ਬਖਸ਼ ਲਹੈ ਮੇਰੇ ਪਿਆਰੇ, ਸੋ ਜਸ ਤੇਰਾ ਗਾਵੇ। ਅਪਾਰ ਬਖਸ਼ਿਸ਼ ਹੋਵੇ ਉਦੋਂ ਗੁਰੂ ਦਾ ਜਸ, ਗੁਰੂ ਦੀਆਂ ਵਡਿਆਈਆਂ ਗਾਉਣ ਤੇ ਸੁਣਨ ਦਾ ਸਮਾਂ ਮਿਲਦਾ ਹੈ। ਦਸਾਂ ਪਾਤਸ਼ਾਹੀਆਂ ਜੀ ਨੇ, ਅਨੰਤ ਭਗਤਾਂ ਨੇ ਮਹਾਨ ਪਰਉਪਕਾਰ ਕੀਤਾ ਸਾਡੇ ਉੱਤੇ, ਜੋ ਕਠਨ ਵੇਦ ਪੁਰਾਣ ਸ਼ਾਸਤਰਾਂ ਦੀ ਬਾਣੀ ਵਿੱਚੋਂ ਕੱਢ ਕੇ ਸਰਲ ਸਹਿਜ ਅਵਸਥਾ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਾਨੂੰ ਬਖਸ਼ੀ ਹੈ। ਜਿਸ ਬਾਣੀ ਦਾ ਅਲੌਕਿਕ ਕੀਰਤਨ ਗੁਰਮੁਖ ਪਿਆਰਿਆਂ ਤੋਂ ਆਪ ਜੀ ਕਈ ਦਿਨਾਂ ਤੋਂ ਸਰਵਣ ਕਰ ਰਹੇ ਹੋ, ਗੁਰਮੁਖ ਪਿਆਰਿਆਂ ਤੋਂ ਕਈ ਦਿਨਾਂ ਤੋਂ ਕਥਾ ਸਰਵਣ ਕਰ ਰਹੇ ਹੋ, ਧੰਨਤਾ ਦੇ ਯੋਗ ਹੋ। ਭਾਈ ਸਾਹਿਬ ਜੀ ਸ਼ਬਦ ਪੜ੍ਹ ਰਹੇ ਸੀ, ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਬਹੁਤ ਭੇਦ ਇਸ ਤੁਕ ਵਿੱਚ ਸਤਿਗੁਰਾਂ ਜੀ ਨੇ ਲਿਖਿਆ। ਇੱਕ ਤਾਂ ਜਨਮ ਮਰਨ ਦੀ ਗੱਲ ਹੈ, ਇੱਕ ਪਰਉਪਕਾਰ ਦੀ ਗੱਲ ਹੈ। ਜਿੰਨੇ ਮਹਾਂਪੁਰਸ਼ ਗੁਰੂ ਪੀਰ ਅਵਤਾਰ ਆਏ ਨੇ, ਸ਼ਹੀਦ ਸਿੰਘ ਆਏ ਨੇ, ਉਹਨਾਂ ਦਾ ਜਨਮ ਹੋਇਆ ਤੇ ਉਹ ਸੰਸਾਰ ਵਿੱਚੋਂ ਗਏ ਵੀ ਹਨ। ਹੋਰਾਂ ਦੀ ਗੱਲ ਛੱਡੋ, ਅਸੀਂ ਦਸਾਂ ਗੁਰੂਆਂ ਦੇ ਜੋਤੀ ਜੋਤ ਸਮਾਉਣ ਦੇ ਗੁਰਪੁਰਬ ਮਨਾਉਂਦੇ, ਤੇ ਬੰਦੇ ਦੀ ਤਾਂ ਗੱਲ ਹੀ ਨਾ ਰਹੀ ਨਾ ਕੋਈ। ਜੇ ਉਹਨਾਂ ਦੇ ਅਵਤਾਰ ਵੀ ਮਨਾਉਂਦੇ ਆਪਾਂ, ਜਨਮ ਦਿਨ ਵੀ ਮਨਾਉਂਦੇ, ਤੇ ਫਿਰ ਸਤਿਗੁਰ ਕਹਿੰਦੇ ਜਨਮ ਮਰਨ ਦੋਹੂ ਮੈਂ ਨਾਹੀ। ਇਹ ਗੱਲ ਫਿਰ ਕਿਵੇਂ ਮੇਲ ਖਾਵੇਗੀ? ਜਨਮ ਦਿਨ ਵੀ ਮਨਾਏ ਜਾਂਦੇ, ਜੋਤੀ ਜੋਤ ਦੇ ਦਿਨ ਵੀ ਮਨਾਏ ਜਾਂਦੇ ਨੇ। ਇਸ ਗੱਲ ਦਾ ਨਿਰਣਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀਓ ਕਰੇਗੀ ਕਿ ਉਹ ਜਨਮ ਮਰਨ ਤੋਂ ਰਹਿਤ ਕਿਉਂ ਹਨ। ਪੁੱਛਣਾ ਪਵੇਗਾ ਗੁਰੂ ਗ੍ਰੰਥ ਸਾਹਿਬ ਜੀ ਤੋਂ ਕਿ ਜਨਮ ਕਿਹੜੀ ਚੀਜ਼ ਲੈਂਦੀ ਹੈ ਤੇ ਮਰਦੀ ਕਿਹੜੀ ਚੀਜ਼। ਪਹਿਲਾਂ ਤਾਂ ਇਸ ਗੱਲ ਦਾ ਹੀ ਨਿਰਣਾ ਨਹੀਂ ਨਾ, ਆਪਾਂ ਤਾਂ ਸਰੀਰ ਨੂੰ ਕਹਿੰਦੇ ਜੰਮਦਾ ਹੈ, ਸਰੀਰ ਕਹਿੰਦੇ ਮਰ ਗਿਆ। ਜਦ ਕੋਈ ਬੱਚਾ ਜੰਮਦਾ ਤੁਹਾਡੇ ਘਰ, ਉਹ ਪੰਜ ਤੱਤਾਂ ਦਾ ਸਰੀਰ ਹੈ, ਮਿੱਟੀ, ਅੱਗ, ਪੌਣ, ਪਾਣੀ, ਆਕਾਸ਼। ਉਹਦੇ ਜੰਮਣ ਤੋਂ ਇਹ ਚੀਜ਼ਾਂ ਪਹਿਲਾਂ ਹੀ ਇੱਥੇ ਪੰਜ ਹੈਗੀਆਂ, ਫਿਰ ਜੰਮਿਆ ਕੀ? ਆਖੋ ਸਤਨਾਮ। ਕੋਈ ਤੱਤਾਂ ਨੂੰ ਲੈ ਕੇ ਆਏ, ਨਵੀਂ ਚੀਜ਼ ਕਿਹੜੀ ਲੈ ਕੇ ਆਏ ਇੱਥੇ? ਉਹ ਤਾਂ ਇੱਥੇ ਤੱਤ ਪਹਿਲਾਂ ਹੀ ਹੈਗੇ, ਮਾਤਾ ਦੇ ਪੇਟ ਵਿੱਚ ਅਸੰਬਲ ਕਰਤੇ ਮਹਾਰਾਜ ਨੇ ਜੋੜਤੇ, ਉਹ ਤੱਤ ਤੇ ਇੱਥੇ ਹੀ ਨੇ। ਤੇ ਜਦੋਂ ਸੰਸਕਾਰ ਕਰਕੇ ਆਉਨੇ, ਕਿੱਥੇ ਜਾਂਦੀ ਹੈ ਮਿੱਟੀ, ਕਿੱਥੇ ਜਾਂਦੀ ਹੈ ਅੱਗ? ਪਵਣੇ ਮੈਂ ਪਵਨ ਸਮਾਇਆ, ਮਾਟੀ ਮਾਟੀ ਹੋਈ ਏਕ। ਪਾਣੀ ਵਿੱਚ ਪਾਣੀ, ਅੱਗ ਵਿੱਚ ਅੱਗ, ਮਿੱਟੀ ਵਿੱਚ ਮਿੱਟੀ, ਤੇ ਇੱਥੋਂ ਹੀ ਇਕੱਠੀ ਕੀਤੀ ਸੀ, ਇੱਥੇ ਹੀ ਮਿਲ ਜਾਣੀ ਹੈ। ਤੇ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨਾ ਕਿਛ ਆਇਬੋ ਨਾ ਕਿਛ ਜਾਇਬੋ, RAM ਕੀ ਦੁਹਾਈ। ਉਹ ਆਉਂਦੀ ਜਾਂਦੀ ਕਿਹੜੀ ਚੀਜ਼ ਹੈ, ਜੰਮਦੀ ਤੇ ਮਰਦੀ ਕਿਹੜੀ ਚੀਜ਼ ਹੈ? ਜੇ ਉਹਦਾ ਪਤਾ ਲੱਗ ਜਾਵੇ ਫਿਰ ਇਸ ਤੁਕ ਦੇ ਅਰਥ ਹੋ ਜਾਣਗੇ ਕਿ ਜਨਮ ਮਰਨ ਦੋਹੋਂ ਮੈਂ ਨਾਹੀ। ਮਾਰੂ ਰਾਗ ਪੜੋ, ਸਤਿਗੁਰਾਂ ਦਾ ਪਵਿੱਤਰ ਬਚਨ ਹੈ ਕਿ ਜਿਨ ਰਚ ਰਚਿਆ ਪੁਰਖ ਵਿਧਾਤੇ ਨਾਲੇ ਹਉਮੈ ਪਾਈ। ਜਿਸ ਵਾਹਿਗੁਰੂ ਨੇ ਪੁਰਖ ਕਹੀਏ ਪੁਰੀ ਪੁਰੀ ਬਸੰਤਾ ਸਾ ਪੁਰਸ਼, ਵੇਦ ਨੇ ਪੁਰਖ ਦੇ ਅਰਥ ਕੀਤੇ ਨੇ, ਜੋ ਹਰ ਥਾਂ ਪੂਰਿਆ ਹੋਇਆ ਹੈ, ਹਰ ਥਾਂ ਵਿਆਪਕ ਹੈ, ਹਰ ਜਗ੍ਹਾ ਵਸ ਰਿਹਾ ਹੈ, ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਵਣਾ। ਵਿਧਾਤਾ ਕਹੀਏ ਬਣਾਉਣ ਵਾਲਾ, ਉਹ ਜੋ ਵਾਹਿਗੁਰੂ ਪਰਮੇਸ਼ਰ ਜਿਹਨੇ ਮਾਤਾ ਦੇ ਪੇਟ ਵਿੱਚ ਸਰੀਰ ਦਾ ਰਚਨ ਰਚਿਆ, ਜਿਨ ਰਚ ਰਚਿਆ ਪੁਰਖ ਵਿਧਾਤੇ, ਛੇ ਮਹੀਨੇ ਵਿੱਚ ਬੱਚੇ ਦਾ ਸਰੀਰ ਬਣਦਾ ਤੇ ਸੱਤਵੇਂ ਮਹੀਨੇ ਵਾਹਿਗੁਰੂ ਆਪਣੀ ਜੋਤ ਪਾਉਂਦਾ। ਸੱਤਵੇਂ ਮਹੀਨੇ। ਤੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ, ਜਿੱਦਣ ਵਾਹਿਗੁਰੂ ਨੇ ਜੋਤ ਪਾਈ ਨਾ, ਕੱਲੀ ਜੋਤ ਨਹੀਂ ਪਾਈ। ਜਿਨ ਰਚ ਰਚਿਆ ਪੁਰਖ ਵਿਧਾਤੇ, ਨਾਲੇ ਹਉਮੈ ਪਾਈ। ਜਿੱਦਣ ਉਹਨੇ ਆਪਣੀ ਜੋਤ ਪਾਈ ਹੈ ਨਾ, ਇਹ ਮੈਂ ਵੀ ਨਾਲੇ ਪਾਈ ਹੈ। ਆਖੋ ਸਤਿਨਾਮ। ਨਾਲੇ ਹਉਮੈ ਪਾਈ। ਉਹ ਤੋਂ ਪਹਿਲਾਂ ਤਾਂ ਉਸ ਬੱਚੇ ਨੂੰ ਪਤਾ ਹੀ ਨਹੀਂ ਸੀ ਕਿ ਮੈਂ ਹੈਗਾ। ਜਿੱਦਣ ਉਹਨੇ ਚੇਤਨ ਸੱਤਾ ਦਿੱਤੀ, ਉਹਨੂੰ ਪਤਾ ਲੱਗ ਗਿਆ ਮੈਂ ਹੈਗਾ। ਉਹ ਤੋਂ ਪਹਿਲਾਂ ਨਹੀਂ ਸੀ ਪਤਾ।